ਫਿਰ ਚੇਤੇ ਰੱਖਿਓ, ਭਾਈ ਦਿਆਲਾ ਜੀ ਭਾਈ ਸਾਹਿਬ ਭਾਈ ਮਨੀ ਸਿੰਘ ਦੇ ਵੱਡੇ ਭਰਾ ਨੇ, ਭਾਈ ਮਾਈ ਦਾਸ ਦੇ ਪੁੱਤਰ ਨੇ, ਭਾਈ ਬੱਲੂ ਦੇ ਪੋਤਰੇ ਨੇ। ਭਾਈ ਬੱਲੂ ਉਹ ਹੈ ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਪਹਿਲੀ ਜੰਗ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹੀਦ ਹੋਇਆ ਸੀ। ਇਹ ਭਾਈ ਮਨੀ ਸਿੰਘ ਹੋਰਾਂ ਦਾ ਦਾਦਾ ਹੈ। ਭਾਈ ਮਨੀ ਸਿੰਘ ਦੀ ਸ਼ਾਦੀ ਇਸੇ ਰਾਏ ਸੀਨਾ ਪਿੰਡ ਵਿੱਚ ਹੋਈ ਹੈ। ਉਹਨਾਂ ਦੀ ਪਤਨੀ ਦਾ ਨਾਮ ਹੈ ਬੀਬੀ ਸੀਤੋ ਬਾਈ। ਬੀਬੀ ਸੀਤੋ ਬਾਈ ਭਾਈ ਲੱਖੀ ਸ਼ਾਹ ਵਣਜਾਰੇ ਦੀ ਧੀ ਹੈ। ਮਤਲਬ ਬਾਬੇ ਲੱਖੀ ਸ਼ਾਹ ਵਣਜਾਰੇ ਦਾ ਤੇ ਭਾਈ ਦਿਆਲੇ ਦਾ ਆਪਸ ਵਿੱਚ ਰਿਸ਼ਤਾ ਜੁੜਦਾ ਹੈ। ਦਮਾਦ ਦਾ ਭਰਾ ਤੁਸੀਂ ਪੰਜਾਬੀ 'ਚ ਕਹਿ ਲਓ। ਅਗਲੀ ਬਾਤ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਜਤੀ ਦਾਸ, ਭਾਈ ਸਖੀ ਦਾਸ, ਇਹ ਚਾਰ ਭਰਾ ਸਨ। ਇਹਨਾਂ ਚਾਰਾਂ ਚੋਂ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਦੋਨੋਂ ਹਾਜ਼ਰ ਨੇ। ਇੱਕ ਭੁਲੇਖਾ ਹੋਰ ਹੈ ਸਾਡੇ ਇਤਿਹਾਸ ਵਿੱਚ, ਕਿਉਂਕਿ ਇਤਿਹਾਸ ਵੀ ਬਹੁਤ ਧਿਆਨ ਮੰਗਦਾ ਗੁਰਮੁਖੋ, ਔਰ ਸਮੇਂ ਨਾਲ ਵੱਧ ਮੰਗਦਾ। ਜਿਹੜੇ ਸਾਡੇ ਪੁਰਾਤਨ ਬਹੁਤੇ ਸਰੋਤ ਨੇ, ਪਹਿਲਾਂ ਉਹਨਾਂ ਵਿੱਚ ਭਾਈ ਸਤੀ ਦਾਸ ਦਾ ਜ਼ਿਕਰ ਨਹੀਂ ਸੀ ਹੁੰਦਾ, ਤੁਸੀਂ ਅਜੇ ਵੀ ਪੜ੍ਹ ਸਕਦੇ ਹੋ। ਇਹ ਜ਼ਿਕਰ ਪਹਿਲੀ ਵਾਰ ਜਦੋਂ ਗਿਆਨੀ ਗਰਜਾ ਸਿੰਘ ਹੋਰਾਂ ਨੇ ਭੱਟ ਵੰਝਾਂ ਦੀ ਖੋਜ ਕੀਤੀ ਹੈ। ਭੱਟ ਉਹ ਨੇ ਜਿਹੜੇ ਗੁਰੂ ਸਾਹਿਬ ਦੇ ਨਾਲ ਰਹਿ ਰਹੇ, ਜਿਨ੍ਹਾਂ ਇਤਿਹਾਸ ਲਿਖਿਆ, ਉਹਨਾਂ ਦੇ ਵਿੱਚ ਪਹਿਲੀ ਵਾਰ ਭਾਈ ਸਤੀ ਦਾਸ ਦਾ ਜ਼ਿਕਰ ਭੱਟ ਵਈਆਂ 'ਚੋਂ ਆਇਆ ਵੀ ਉਹਨਾਂ ਨੂੰ ਕਿਵੇਂ ਸ਼ਹੀਦ ਕੀਤਾ। ਫਿਰ ਉਹ ਨਾਲ ਐਡ ਕੀਤਾ ਗਿਆ। ਉਸ ਸਮੇਂ ਤੋਂ ਲੈ ਕੇ ਜਿਹੜੇ ਪਿਛਲੇ ਬੁਲਾਰੇ ਸਨ ਉਹ ਨਹੀਂ ਸੀ ਜ਼ਿਕਰ ਕਰਦੇ, ਜਦੋਂ ਲੰਬਾ ਟਾਈਮ ਪਿੱਛੇ ਜਾਓ। ਅਗਲੀ ਗੱਲ, ਤੀਜੀ ਬੇਨਤੀ ਕੀਤੀ ਸੀ, ਇਹ ਉਹ ਟਾਈਮ ਹੈ ਜਦੋਂ ਔਰੰਗਜ਼ੇਬ ਨੇ, ਸੁਣਨ ਵਾਲੀ ਬਾਤ ਹੈ ਤੁਹਾਡੇ, ਇਤਿਹਾਸ ਲਿਖਾਰੀਆਂ ਨੂੰ ਇਤਿਹਾਸ ਲਿਖਣ ਤੋਂ ਸਖਤੀ ਨਾਲ ਵਰਜਿਆ ਹੋਇਆ ਸੀ, ਕਿਉਂਕਿ ਜਦੋਂ ਤੁਸੀਂ ਸੋਲਾਂ ਸੌ ਪਝੱਤਰ ਮਹਾਰਾਜ ਦੀ ਸ਼ਹਾਦਤ ਤੱਕ ਇਹ ਸਮੇਂ ਨੂੰ ਪੜ੍ਹੋਗੇ ਨਾ, ਤੇ ਉਹਦਾ ਆਪਣਾ ਇੱਕ ਲਿਖਾਰੀ ਹੈ, ਉਹਦਾ ਨਾਮ ਹੈ ਮੁਸਤਾਦ ਖਾਫੀ ਖਾਨ, ਮੁਆਸਰ ਆਲਮਗੀਰੀ ਉਹਨੇ ਲਿਖੀ ਹੈ, ਬੜੇ ਸੱਜਣੇ ਦਾ ਹਵਾਲਾ ਦਿੰਦੇ ਨੇ। ਇਹਨੇ ਸੋਲਾਂ ਸੌ ਪਝੱਤਰ ਦੀ ਐਂਟਰੀ ਤਾਂ ਦਰਜ ਕੀਤੀ ਹੈ ਆਪਣੇ ਇਤਿਹਾਸ ਵਿੱਚ, ਪਰ ਸੋਲਾਂ ਸੌ ਪਝੱਤਰ ਵਿੱਚ ਵੀ ਇਹਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨਹੀਂ ਲਿਖੀ। ਇਹਦਾ ਮਤਲਬ ਜੋ ਹਕੂਮਤ ਕਰ ਰਹੀ ਹੈ, ਜੋ ਉਸ ਸਮੇਂ ਦੀ ਸਰਕਾਰ ਔਰੰਗਜ਼ੇਬ ਕਰ ਰਿਹਾ, ਉਹ ਨਹੀਂ ਦਰਜ ਕੀਤਾ ਜਾ ਰਿਹਾ। ਉਹਦੀਆਂ ਗੁਣਾਂ ਨੂੰ ਜਾਂ ਕਹੋ ਉਹਦੇ ਉਹ ਕੰਮਾਂ ਨੂੰ ਗਿਣਿਆ ਜਾ ਰਿਹਾ ਜੋ ਇਸਲਾਮ ਲਈ ਕਰਦਾ। ਮੈਂ ਬੇਨਤੀ ਇਹ ਕਰ ਰਿਹਾ, ਤੁਹਾਡੇ ਸਮਝ 'ਚ ਆਈ ਹੋਵੇ ਬਾਤ, ਕਿ ਇਤਿਹਾਸ ਨੂੰ ਲੁਕੋਇਆ ਜਾ ਰਿਹਾ ਸੀ। ਤੀਜੀ ਗੱਲ ਵੀ ਸੁਣਿਓ, ਅੱਜ ਵੀ ਲੋੜ ਹੈ ਗੁਰਮੁਖੋ, ਜੋ ਸਮੇਂ ਔਰੰਗਜ਼ੇਬ ਨੇ ਕੀਤਾ, ਉਸ ਸਮੇਂ ਅਖਬਾਰ ਚੱਲਦਾ ਸੀ, ਦਰ ਅਖਬਾਰਾਂ ਤੇ ਦਰਬਾਰੇ ਮੌਲਾ, ਸਿਰਫ ਉਹਦੇ 'ਚ ਜਾਣਕਾਰੀ ਮਿਲਦੀ ਸੀ। ਮੈਂ ਗੱਲ ਨੇੜੇ ਰੱਖ ਕੇ ਕਰਾਂ, ਉਸ ਸਮੇਂ ਤਿੰਨੇ ਗੁਰੂ ਕੇ ਸਿੱਖ, ਜਿੱਥੇ ਅੱਜ ਸ਼ੀਸ਼ਗੰਜ ਸਾਹਿਬ ਹੈ ਨਾ, ਇਹਦੇ ਨਾਲ ਹੀ ਇੱਕ ਕੋਤਵਾਲੀ ਸੀ, ਸ਼ੀਸ਼ਗੰਜ ਸਾਹਿਬ ਤੋਂ ਸੱਜੇ ਹੱਥ ਜਾਮਾ ਮਸਜਿਦ ਤੋਂ ਪਹਿਲਾਂ।
ਇਸ ਕੋਤਵਾਲੀ ਦੇ ਨਾਲ ਜਿਹੜਾ ਅੱਜ ਮੌਜੂਦਾ ਫੁਹਾਰਾ ਜਿੱਥੇ ਚਾਂਦਨੀ ਚੌਕ, ਇਹ ਚਾਂਦਨੀ ਚੌਕ ਹੈ। ਇਹਦਾ ਸੁਬਾਹ ਜ਼ਿਕਰ ਕੀਤਾ ਸੀ, ਰਿਪੀਟ ਕਰਾਂਗੇ, ਆਪਣਾ ਸਮਾਂ ਹੋਰ ਲੱਗੇਗਾ। ਇਹਨੇ ਆਪਣੀ ਪਹਿਲਾਂ ਧੀ ਵਾਸਤੇ ਤਿਆਰ ਕਰਾਇਆ ਸੀ। ਇਹ ਰਾਤ ਨੂੰ ਚੰਦਰਮਾ ਦੀ ਰੌਸ਼ਨੀ ਨਾਲ ਇਹਦੇ ਵਿਚਲਾ ਪਾਣੀ ਚਮਕਦਾ ਸੀ। ਚੰਦਰਮਾ ਦੀ ਚਮਕ ਕਰਕੇ ਚੌਂਕ ਨਾਮ ਹੁੰਦਾ ਜਿੱਥੋਂ ਚਾਰ ਰਸਤੇ ਲੰਘਣ। ਚੰਦਰਮਾ ਦੀ ਰੌਸ਼ਨੀ ਦੀ ਚਮਕ ਕਰਕੇ, ਚੰਦ ਦੀ ਰੌਸ਼ਨੀ ਦੀ ਚਮਕ ਕਰਕੇ ਇਹਦਾ ਨਾਮ ਸੀ ਚਾਂਦਨੀ ਚੌਕ। ਹੁਣ ਇੱਥੇ ਤਿੰਨੋਂ ਗੁਰੂ ਕੇ ਸਿੱਖ ਨੇ। ਪਹਿਲਾਂ ਕੋਤਵਾਲੀ ਦੇ ਵਿੱਚੋਂ ਭਾਈ ਸਾਹਿਬ ਭਾਈ ਮਤੀ ਦਾਸ ਜੀ ਨੂੰ ਲਿਆਂਦਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਜਿਸ ਪਿੰਜਰੇ 'ਚ ਬੰਦ ਨੇ, ਜੇ ਉਹਦਾ ਵੇਰਵਾ ਤੁਸੀਂ ਇਤਿਹਾਸ 'ਚੋਂ ਪੜ੍ਹੋਗੇ ਨਾ ਗੁਰਮੁਖੋ, ਉਹ ਤੇ ਮਹਾਰਾਜ ਨੇ, ਨਹੀਂ ਤੇ ਜਾਣ ਇਸ ਗੱਲ ਨੂੰ ਜਾਣਿਓ ਵੀ ਪੜ੍ਹਨ ਵਾਲੇ ਬੰਦੇ ਦੀਆਂ ਅੱਖਾਂ 'ਚੋਂ ਹੰਝੂ ਵਹਿ ਜਾਂਦੇ, ਬੈਠਾ ਨਹੀਂ ਜਾਂਦਾ ਉਹਦੇ ਵਿੱਚ, ਉਹਦੇ ਵਿੱਚ ਝੁਕਿਆ ਵੀ ਨਹੀਂ ਜਾ ਸਕਦਾ, ਪਾਸੇ ਤੋਂ ਤਿੱਖੇ ਛੁਰੇ ਨੇ, ਇਤਨਾ ਉੱਚਾ ਵੀ ਨਹੀਂ ਹੈ ਵੀ ਖੜਿਆ ਜਾ ਸਕੇ। ਮਤਲਬ ਤੁਸੀਂ ਇਹ ਕਹੋ ਇਸ ਤਰੀਕੇ ਦਾ ਇੱਕ ਤਸੀਹਾ ਹੈ। ਪਰ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੇ ਆਪਣੀ ਤਾ ਜ਼ਿੰਦਗੀ ਸਰੀਰ ਦੀ ਇਹ ਕਹਿ ਕੇ ਅੰਮ੍ਰਿਤ ਬਚਨਾਂ ਦੁਆਰਾ ਸਮਝਾਇਆ ਵੀ ਸਰੀਰ ਵੀ ਝੂਠਾ, ਜੱਗ ਵੀ ਝੂਠਾ, ਅੱਜ ਨਹੀਂ ਤੇ ਕੱਲ੍ਹ ਜਾਣਾ, ਉਹਨਾਂ 'ਤੇ ਇਹਨਾਂ ਚੀਜ਼ਾਂ ਦਾ ਕੀ ਅਸਰ ਹੋਣਾ ਸੀ। ਮੈਂ ਇੱਕ ਛੋਟੀ ਜਿਹੀ ਬਾਤ ਕਹਿ ਕੇ ਅੱਗੇ ਤੁਰਨ ਲੱਗਾ। ਗੁਰੂ ਤੇਗ ਬਹਾਦਰ ਸਾਹਿਬ ਦਾ ਜਿੱਦੇ ਪ੍ਰਕਾਸ਼ ਹੋਇਆ ਨਾ, ਬਹੁਤ ਸੋਹਣੀ ਕਿਤਾਬ ਲਿਖੀ ਗਿਆਨੀ ਭਜਨ ਸਿੰਘ ਹੋਰਾਂ ਨੇ, ਬੜੇ ਪੁਰਾਣੇ ਵਿਦਵਾਨ ਨੇ। ਉਹ ਕਹਿਣ ਲੱਗੇ ਗੁਰੂ ਹਰਗੋਬਿੰਦ ਸਾਹਿਬ ਨੇ ਦਰਸ਼ਨ ਕਰਕੇ ਨਮਸਕਾਰ ਕਰਕੇ ਕਿਹਾ ਸੀ, ਕਹਿਣ ਲੱਗੇ ਮੈਨੂੰ ਬਿਲਕੁਲ ਇਹਨਾਂ ਵਿੱਚੋਂ ਪਿਤਾ ਜੀ ਵਾਲਾ ਝਲਕਾਰਾ ਪੈਂਦਾ ਹੈ, ਭਾਵ ਗੁਰੂ ਅਰਜਨ ਦੇਵ ਸਾਹਿਬ ਵਰਗਾ, ਉਹਨਾਂ ਵਾਲੀ ਕਰਨੀ ਕਰਨਗੇ। ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤੇ ਗੁਰੂ ਤੇਗ ਬਹਾਦਰ ਸਾਹਿਬ ਦਾਦੇ ਤੇ ਪੋਤੇ ਦੋਵਾਂ ਦੀ ਜਿਹੜੀ ਸ਼ਹਾਦਤ ਹੈ ਗੁਰਮੁਖੋ ਖੜ੍ਹ ਕੇ ਹੈ। ਅੱਗੇ ਵੀ ਬੇਨਤੀ ਆਰੰਭ 'ਚ ਕੀਤੀ ਸੀ। ਫੇਰ ਫੇਰ ਅੱਗੇ ਦਾਦੇ ਤੇ ਪੋਤੇ ਭਾਵ ਗੁਰੂ ਤੇਗ ਬਹਾਦਰ ਸਾਹਿਬ ਤੇ ਦੋਨੋਂ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ, ਪਹਿਲਾਂ ਵੀ ਦਾਦੇ ਤੇ ਪੋਤੇ ਦੀ ਬਾਤ ਰਲਦੀ ਹੈ, ਫਿਰ ਚਾਂਦਨੀ ਚੌਕ ਤੋਂ ਸਰਹੰਦ ਦੀਆਂ ਨੀਹਾਂ ਤੱਕ ਫਿਰ ਦਾਦੇ ਤੇ ਪੋਤੇ ਦੀ ਬਾਤ ਰਲੇਗੀ। ਹੁਣ ਮਹਾਰਾਜ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਕਾਜ਼ੀ ਅਬਦੁਲ ਵਹਾਬ ਵੋਹਰਾ, ਜ਼ਲਾਦ ਜ਼ਲਾਦੂਦੀਨ, ਇੱਥੋਂ ਦਾ ਜਿਹੜਾ ਸੂਬੇਦਾਰ ਉਹਦਾ ਨਾਮ ਖਾਫੀ ਖਾਨ, ਕੋਤਵਾਲ ਉਹਦਾ ਨਾਮ ਹੈ ਅਬਦੁੱਲਾ। ਇਹ ਚਾਰ ਬੰਦੇ ਚੇਤੇ ਰੱਖਿਓ। ਇਹਨਾਂ ਨੇ ਬੜਾ ਹੀ ਯਤਨ ਕੀਤਾ ਵੀ ਮਹਾਰਾਜ ਜੀ ਕਿਸੇ ਤਰੀਕੇ ਨਾਲ ਮੰਨ ਜਾਣ। ਹੁਣ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨਹੀਂ ਮੰਨੇ, ਪਹਿਲਾਂ ਮਹਾਰਾਜ ਨੂੰ ਹਵੇਲੀ 'ਚ ਰੱਖਿਆ, ਹਵੇਲੀ 'ਚੋਂ ਕੋਤਵਾਲੀ ਲਿਆਂਦਾ, ਹੁਣ ਕੋਤਵਾਲੀ 'ਚੋਂ ਮਹਾਰਾਜ ਨੂੰ ਪਿੰਜਰੇ ਵਿੱਚ ਬਾਹਰ ਲਿਆਂਦਾ ਹੈ। ਤੇ ਜਿੱਥੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਹੈ ਨਾ, ਇਸ ਥਾਂ 'ਤੇ ਥੋੜ੍ਹਾ ਜਿਹਾ ਉੱਚਾ ਥਾਂ, ਇੱਥੇ ਮਹਾਰਾਜ ਦਾ ਪਿੰਜਰਾ ਰੱਖਿਆ ਗਿਆ।
ਇਧਰੋਂ ਚਾਂਦਨੀ ਚੌਕ ਦੇ ਕੋਲ ਗੁਰਸਿੱਖ ਨੇ ਪਹਿਲਾ ਫਤਵਾ ਜਾਰੀ ਹੋਇਆ ਭਾਈ ਮਤੀ ਦਾਸ ਲਈ। ਪਹਿਲਾਂ ਅੱਜ ਸਿੱਖਾਂ ਨੂੰ ਸ਼ਹੀਦ ਕਰਨ ਲੱਗੇ ਨੇ, ਉਹਦਾ ਕਾਰਨ ਇਹ ਹੈ ਕਿ ਸ਼ਾਇਦ ਆਪਣੇ ਪਿਆਰੇ ਸਿੱਖਾਂ ਦੀ ਸ਼ਹਾਦਤ ਵੇਖ ਕੇ ਡਲਾਉਣਾ ਚਾਹੁੰਦੇ ਨੇ, ਸ਼ਾਇਦ ਗੁਰੂ ਸਾਹਿਬ ਡੋਲ ਜਾਣ। ਫਿਰ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਅੱਗੇ ਤੁਰਨ ਤੋਂ ਪਹਿਲਾਂ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਲਾਹੌਰ ਗਏ ਨਾ ਜੀ, ਤੇਈ ਮਈ ਸੋਲਾਂ ਸੌ ਛੇ ਨੂੰ ਮਹਾਰਾਜ ਦੀ ਗ੍ਰਿਫਤਾਰੀ ਹੈ ਇਤਿਹਾਸ ਵਿੱਚ। ਪੰਜ ਸਿੱਖ ਗਏ ਸੀ ਮਹਾਰਾਜ ਨਾਲ, ਭਾਈ ਜੇਠਾ, ਭਾਈ ਪੁਰਾਣਾ, ਭਾਈ ਪੈੜਾ, ਭਾਈ ਲੰਗਾਹ ਤੇ ਬਾਬਾ ਬਿਧੀ ਚੰਦ। ਪੜ੍ਹ ਸਕਦੇ ਹੋ, ਪੰਜ ਸਿੱਖ ਲਾਹੌਰ ਗਏ ਸੀ। ਪਰ ਕਮਾਲ ਦੀ ਬਾਤ ਵੇਖੋ ਤੁਸੀਂ, ਗੁਰੂ ਅਰਜਨ ਦੇਵ ਸਾਹਿਬ ਨੂੰ ਸ਼ਹੀਦ ਕੀਤਾ, ਸਿੱਖ ਨਹੀਂ ਕੋਈ ਸ਼ਹੀਦ ਹੋਇਆ, ਨਾ ਕਿਸੇ ਸਿੱਖ ਤੇ ਕੋਈ ਤਸ਼ੱਦਦ ਹੋਇਆ। ਲਾਹੌਰ ਜਦੋਂ ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹਾਦਤ ਹੋਈ, ਚਾਹੁੰਦੇ ਤਾਂ ਉਦੋਂ ਵੀ ਉਹ ਸਿੱਖਾਂ ਨੂੰ ਸ਼ਹੀਦ ਕਰਦੇ, ਪਰ ਉਹਨਾਂ ਸਿੱਖਾਂ ਨੇ ਸਾਰਾ ਵਰਤਾਰਾ ਆਪਣੀਆਂ ਅੱਖਾਂ ਨਾਲ ਵੇਖਿਆ। ਜੇ ਤੁਸੀਂ ਇਤਿਹਾਸ ਉਹ ਕਦੇ ਸੁਣੋ ਨਾ ਜੀ, ਵੇਖੋ ਅਸੀਂ ਕਈ ਵਾਰੀ ਇੱਦਾਂ ਸੁਣਾਉਂਦੇ ਹਾਂ ਸੌਫਟ ਦੇ ਤੌਰ 'ਤੇ, ਪਰ ਇਤਿਹਾਸ ਦੀ ਸੱਚਾਈ ਇਹ ਕਹਿੰਦੀ ਹੈ, ਮਹਾਰਾਜ ਨੂੰ ਜਿੱਦੇ ਤੱਤੀ ਤਵੀ 'ਤੇ ਬਿਠਾ ਲਿਆ ਗਿਆ ਨਾ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦਾ ਪੂਰਾ ਸਰੀਰ ਛਾਲਿਆਂ ਨਾਲ ਭਰਿਆ ਹੋਇਆ ਤੇ ਮਹਾਰਾਜ ਦੇ ਕੇਸ ਉਖੜ ਗਿਆ ਸੀ। ਭਾਈ ਲੰਗਾਹ ਜੀ ਮਹਾਰਾਜ ਦੇ ਨਾਲ ਆਸਰਾ ਦੇ ਕੇ ਤੁਰਦੇ ਨੇ, ਪਰ ਮਹਾਰਾਜ ਜੀ ਉਸੇ ਸ਼ਾਂਤੀ ਤੋਂ ਉੱਥੇ ਸਹਿਜ ਵਿੱਚ ਸਨ। ਸਿੱਖਾਂ ਨੇ ਸਭ ਕੁਝ ਵੇਖਿਆ ਉਦੋਂ ਜੀ ਲਾਹੌਰ, ਪਰ ਸਿੱਖ ਸ਼ਹੀਦ ਨਹੀਂ ਹੋਇਆ। ਕਿਉਂ? ਕਿਉਂਕਿ ਸਿੱਖਾਂ ਨੇ ਅੱਗੇ ਸ਼ਹਾਦਤ ਦੀ ਗੱਲ ਨੂੰ ਪ੍ਰਚਾਰਨਾ ਹੈ। ਤੇ ਅੱਜ ਜਦੋਂ ਦਿੱਲੀ ਦੀ ਧਰਤੀ ਹੈ, ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਤੋਂ ਪਹਿਲਾਂ ਦਿਨ ਬੁੱਧਵਾਰ ਦਸ ਨਵੰਬਰ ਸੋਲਾਂ ਸੌ ਪਝੱਤਰ ਹੈ ਤੇ ਦਿਨ ਦਾ ਸਾਧ ਸੰਗਤ ਜੀ ਦੁਪਹਿਰ ਹੋ ਚੱਲਿਆ। ਅੱਜ ਫਿਰ ਪਹਿਲੀ ਸ਼ਹਾਦਤ ਹੋਣ ਲੱਗੀ ਭਾਈ ਮਤੀ ਦਾਸ ਦੀ। ਫਤਵਾ ਕਾਜੀ ਅਬਦੁਲ ਵਹਾਬ ਹੋਰਾਂ ਨੇ ਜਾਰੀ ਕੀਤਾ ਹੈ। ਕਹਿਣ ਲੱਗੇ ਮਤੀ ਦਾਸ, ਸਭ ਤੋਂ ਵੱਧ ਤੂੰ ਇਹ ਗੱਲ ਕਹਿੰਦਾ ਸੀ ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ, ਕਿਉਂਕਿ ਗੁਰਮੁਖੋ ਇੱਕ ਨਾ ਮਯੂਰ ਵੰਸ਼ ਦਾ ਰਾਜਾ ਹੋਇਆ, ਉਹਦਾ ਨਾਂ ਸੀ ਰਾਜਾ ਦਿੱਲੂ। ਦੱਦੇ ਸਿਹਾਰੀ ਲੱਲੇ ਨੂੰ ਦੁਲਾਈਆਂ, ਰਾਜਾ ਦਿੱਲੂ। ਦਿੱਲੂ ਦੇ ਨਾਂ 'ਤੇ ਇਹਨੇ ਨਾਮ ਰੱਖਿਆ ਸੀ, ਫਿਰ ਇਹਦਾ ਨਾਮ ਦਿੱਲੀ ਹੋਇਆ ਸੀ। ਪਹਿਲਾਂ ਇਹਦਾ ਨਾਮ ਸ਼ੁਰੂ ਵਿੱਚ ਇੰਦਰਪ੍ਰਸਥ ਰਿਹਾ, ਫਿਰ ਹੌਲੀ ਹੌਲੀ ਬਦਲਦੇ ਗਏ ਨਾਮ। ਤੇ ਖੈਰ ਜਦੋਂ ਇੱਥੇ ਹੁਣ ਭਾਈ ਸਾਹਿਬ ਭਾਈ ਮਤੀ ਦਾਸ ਉਹਨਾਂ ਨੂੰ ਕਿਹਾ ਗਿਆ, ਫਿਰ ਆਪਸ਼ਨ ਦਿੱਤੀ, ਤਿੰਨ ਗੱਲਾਂ ਮਹਿਮਾ ਪ੍ਰਕਾਸ਼ ਨੇ ਕੀਤੀਆਂ। ਕਾਜੀ ਕਹਿਣ ਲੱਗਾ, ਕੋਲ ਖੜਾ, ਕਹਿਣ ਲੱਗਾ ਸੁੱਖ, ਅਹੁਦਾ ਕਿ ਆਰਾ। ਭਾਈ ਸਾਹਿਬ ਕਹਿਣ ਲੱਗੇ ਗੁਰੂ ਤੋਂ ਵੱਧ ਤੂੰ ਮੈਨੂੰ ਸੁੱਖ ਨਹੀਂ ਦੇ ਸਕਦਾ। ਭਾਈ ਮਤੀ ਦਾਸ ਨੂੰ ਕੀ ਲਿਖਿਆ? ਭਾਈ ਮਤੀ ਦਾਸ ਗੁਰੂ ਕਾ ਦੀਵਾਨ, ਸਿੱਖੀ ਮੈਂ ਪੂਰਨ ਪ੍ਰਵਾਨ।
ਦੀਵਾਨ ਦਾ ਅਰਥ ਹੁੰਦਾ ਰੋਜ਼ ਗੁਰੂ ਕੇ ਬਚਨ ਲਿਖਣ ਵਾਲਾ। ਇਹਦਾ ਜਿਹੜਾ ਛੋਟਾ ਭਰਾ ਭਾਈ ਸਤੀ ਦਾਸ, ਉਹਦੇ ਲਈ ਸ਼ਬਦ ਲਿਖਿਆ, ਗੁਰੂ ਜੇ ਮੁਖੋਂ ਬਾਣੀ ਉਚਾਰੈ, ਸੋ ਭਾਈ ਸਤੀ ਦਾਸ ਫਾਰਸੀ ਮੈਂ ਉਤਾਰਾ ਕਰੈ। ਭਾਈ ਸਤੀ ਦਾਸ ਫਾਰਸੀ ਦਾ ਬੜਾ ਵੱਡਾ ਵਿਦਵਾਨ ਹੈ, ਜੋ ਗੁਰੂ ਸਾਹਿਬ ਬਚਨ ਕਹਿੰਦੇ ਨੇ ਉਹਦਾ ਉਲੱਥਾ ਫਾਰਸੀ ਵਿੱਚ ਭਾਈ ਸਤੀ ਦਾਸ ਕਰਿਆ ਕਰਦੇ ਸਨ। ਤੇ ਭਾਈ ਮਤੀ ਦਾਸ ਵੱਡੇ ਭਰਾ ਦੀਵਾਨ ਨੇ। ਉਮਰ ਕਿੰਨੀ ਹੈ ਤੁਸੀਂ ਵੇਖੋਗੇ, ਅਕਸਰ ਮੈਂ ਸੁਬਾਹ ਬੇਨਤੀ ਕਰ ਦਿੱਤੀ ਵੀ ਅਸੀਂ ਤਸਵੀਰਾਂ ਵੇਖਾਂਗੇ ਤੇ ਸਾਨੂੰ ਭਾਈ ਸਾਹਿਬ ਲੱਕੜਾਂ ਨਾਲ ਬੱਧੇ ਹੱਥ, ਸ਼ੀਸ਼ ਤੇ ਰੱਖਿਆ ਆਰਾ ਦਿਸੇਗਾ, ਪਰ ਭਾਈ ਸਾਹਿਬ ਦਾ ਦਾੜਾ ਚਿੱਟਾ ਮਿਲੇਗਾ। ਇਹ ਤਸਵੀਰ ਇਤਿਹਾਸ ਦੀਆਂ ਤਿਥੀਆਂ ਮੁਤਾਬਕ ਨਹੀਂ ਹੈ। ਉਸ ਸਮੇਂ ਬੱਤੀ ਸਾਲ ਉਮਰ ਹੈ, ਤੇਤੀਵਾਂ ਸਾਲ ਲੱਗਾ ਹੋਇਆ, ਜਵਾਨੀ ਦੀ ਉਮਰ ਹੈ ਗੁਰਮੁਖੋ, ਬੱਤੀ ਤੇਤੀ ਸਾਲ ਉਮਰ ਹੈ, ਪਰ ਗੁਰੂ ਕਾ ਦੀਵਾਨ ਹੈ। ਖੈਰ ਭਾਈ ਸਾਹਿਬ ਭਾਈ ਮਤੀ ਦਾਸ ਉਹਨਾਂ ਨੇ ਕਿਹਾ, ਕਹਿਣ ਲੱਗੇ ਗੁਰੂ ਤੋਂ ਵੱਧ ਸੁੱਖ ਨਹੀਂ ਮਿਲ ਸਕਦਾ, ਤੇ ਅਹੁਦੇ ਦੀ ਤੂੰ ਗੱਲ ਕਰੇ, ਤੂੰ ਕਿਹੜੇ ਅਹੁਦੇ ਦੇਂਗਾ? ਗੁਰੂ ਘਰ ਵਿੱਚ ਸਭ ਤੋਂ ਵੱਡਾ ਅਹੁਦਾ ਸੀ ਗੁਰਮੁਖੋ ਦੀਵਾਨ ਹੋਣਾ। ਦੀਵਾਨ ਦਾ ਮਤਲਬ ਸੀ ਗੁਰੂ ਕਾ ਮੁੱਖ ਲਿਖਾਰੀ। ਇਹ ਤੋਂ ਵੱਡਾ ਅਹੁਦਾ ਕੀ ਹੋ ਸਕਦਾ ਸੀ? ਭਾਈ ਨੰਦ ਚੰਦ ਵਰਗੇ ਦੀਵਾਨ ਰਹੇ, ਇੱਕ ਭਾਈ ਨੰਦ ਲਾਲ, ਇੱਕ ਭਾਈ ਨੰਦ ਚੰਦ, ਜਿਹੜੇ ਮੁੜ ਕੇ ਮਸੰਦ ਹੋਏ। ਹੁਣ ਭਾਈ ਮਤੀ ਦਾਸ ਨੇ ਦੋਵੇਂ ਗੱਲਾਂ ਠੁਕਰਾ ਦਿੱਤੀਆਂ। ਕਹਿਣ ਲੱਗੇ, ਪਰ ਭਾਈ ਮਤੀ ਦਾਸ ਕਹਿੰਦੇ ਇੱਕ ਗੱਲ ਦਾ ਮੈਂ ਸਵਾਦ ਨਹੀਂ ਚੱਖਿਆ, ਮੈਨੂੰ ਆਰੇ ਦਾ ਸਵਾਦ ਨਹੀਂ ਪਤਾ, ਜੇ ਤੂੰ ਮੈਨੂੰ ਸਵਾਦ ਦੇਣਾ ਫਿਰ ਮੈਨੂੰ ਆਰੇ ਦਾ ਦੇ। ਕਹਿਣ ਲੱਗੇ ਮਤਲਬ? ਭਾਈ ਸਾਹਿਬ ਕਹਿਣ ਲੱਗੇ ਸ਼ਹਾਦਤ ਮੰਗਦਾ। ਕਬੀਰ ਮੋਹਿ ਮਰਨੈ ਕਾ ਚਾਉ ਹੈ, ਗੁਰਮੁਖੋ ਮਰਨਾ ਆਪਾਂ ਸਭ ਨੇ। ਮਹਾਰਾਜ ਦੀ ਸ਼ਹਾਦਤ ਤੇ ਚੇਤੇ ਰੱਖਿਓ, ਮੁਨਕਰ ਨਹੀਂ ਹੋ ਸਕਦੇ। ਦੋ ਮਹਾਂਪੁਰਸ਼ ਨੇ ਗੁਰੂ ਗ੍ਰੰਥ ਸਾਹਿਬ, ਬਾਬਾ ਫਰੀਦ ਸਾਹਿਬ ਤੇ ਗੁਰੂ ਤੇਗ ਬਹਾਦਰ ਸਾਹਿਬ। ਬੜੀ ਬਾਤ ਰਲੇਗੀ ਮਹਾਰਾਜ ਜੀ ਤੇ ਬਾਬਾ ਫਰੀਦ ਸਾਹਿਬ ਦੀ। ਦੋਵਾਂ ਦੀ ਬਾਣੀ ਨੂੰ ਤੁਸੀਂ ਜਿੱਥੋਂ ਪੜ੍ਹੋਗੇ ਮੌਤ ਦੀ ਗੱਲ ਨੇੜੇ ਹੋ ਕੇ ਮਿਲੇਗੀ। ਬਾਬਾ ਫਰੀਦ ਸਾਹਿਬ ਤੇ ਮੌਤ ਤੋਂ ਬਿਨਾਂ ਦੂਜੀ ਗੱਲ ਹੀ ਨਹੀਂ ਕਰਦੇ। ਉਹਨਾਂ ਦੇ ਤੇ ਸ਼ਲੋਕ ਹੀ ਇੱਥੋਂ ਆਰੰਭ ਹੁੰਦੇ ਨੇ, ਫਰੀਦਾ ਜਿੱਤ ਦਿਹਾੜੈ ਧੰਨ ਵਰੀ, ਸਾਹੇ ਲਏ ਲਖਾਏ, ਮਲਕ ਜੇ ਕੰਨੀ ਸੁਣੀ ਦਾ ਮੋਹ ਦਿਖਾਲੇ ਆਏ, ਜਿੰਦ ਨਿਮਾਣੀ ਕੱਢੀਐ ਹੱਡਾਂ ਕੋ ਕੜਕਾਏ, ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਏ, ਆਪਣ ਹੱਥੀ ਜੋੜ ਕੇ ਕਹਿ ਗੱਲ ਲੱਗੇ ਧਾਏ। ਪੜ੍ਹਦੇ ਜਾਓਗੇ ਮੌਤ ਦੀ ਝਲਕ ਮਿਲੇਗੀ। ਕਿਉਂ? ਜੇ ਰੱਬ ਦੀ ਬੰਦਗੀ ਕਰਨੀ ਹੈ ਨਾ, ਪਹਿਲਾਂ ਮੌਤ ਚੇਤੇ ਕਰਨੀ ਪੈਂਦੀ। ਤਾਂ ਹੀ ਮਹਾਰਾਜ ਨੇ ਕਿਹਾ, ਕਹਿਣ ਲੱਗੇ ਬੰਦੇ ਨੂੰ ਚਾਰ ਚੀਜ਼ਾਂ ਚੇਤੇ ਹੈ, ਖਾਣਾ ਚੇਤੇ ਹੈ, ਹੱਸਣਾ ਚੇਤੇ, ਸੌਣਾ ਚੇਤੇ, ਪਰਿਵਾਰ ਚੇਤੇ, ਦੁਨੀਆ ਚੇਤੇ। ਭੁੱਲਿਆ ਹੋਇਆ ਮੌਤ ਤੇ ਪਰਮਾਤਮਾ। ਖਾਣਾ ਪੀਣਾ ਹੱਸਣਾ ਸੌਣਾ ਚੇਤੇ ਹੈ ਨਾ, ਭੁੱਲਿਆ ਕੀ ਹੈ? ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਭਾਈ ਮਤੀ ਦਾਸ ਕਹਿੰਦੇ ਸ਼ਹੀਦ ਹੋਣਾ ਹੈ।
ਭਾਈ ਮਤੀ ਦਾਸ ਦੇ ਨਾ ਜੀ ਕੇਸ ਖੋਹ ਲੈ ਗਏ। ਕਹਿਣ ਲੱਗੇ ਜਿਸ ਤਰੀਕੇ ਨਾਲ ਕਿਸੇ ਔਰਤ ਨੂੰ, ਜਿਸ ਦਿਨ ਕਿਸੇ ਬੀਬੀ ਨੂੰ, ਵੇਖੋ ਸਾਡੀ ਪਰੰਪਰਾ ਦੀ ਇਹ ਮਰਜ਼ਾਦਾ ਰਹੀ, ਉਸ ਨੂੰ ਇਸ਼ਨਾਨ ਕਰਾਉਣ ਲੱਗਿਆ ਮਿਲਕਰ ਪਾਵੋ ਤੇਲ ਤੇ ਫਿਰ ਸੰਧੂਰ ਪਾਇਆ ਜਾਂਦਾ, ਮਾਂਗ ਭਰੀ ਜਾਂਦੀ। ਕਹਿਣ ਲੱਗੇ ਇਸ ਤਰੀਕੇ ਨਾਲ ਸਿੱਖ ਲਾੜੀ ਮੌਤ ਨੂੰ ਵਿਆਹੁਣ ਲੱਗਾ, ਦੋਵੇਂ ਪਾਸੇ ਕੇਸ ਸੁੱਟ ਕੇ ਵਿਚਕਾਰ ਆਰਾ ਰੱਖਿਆ ਤੇ ਪੁੱਛਿਆ ਗਿਆ ਕੋਈ ਇੱਛਾ ਹੋਵੇ। ਮੈਂ ਗੱਲ ਬਹੁਤ ਆਪਾਂ ਸੰਖੇਪ ਕਰ ਰਹੇ। ਭਾਈ ਮਤੀ ਦਾਸ ਨੇ ਕਿਹਾ ਇੱਛਾ ਤੇ ਹੈ, ਪਰ ਜਿਹੜੀ ਇੱਛਾ ਹੈ ਤੁਸੀਂ ਪੂਰੀ ਨਹੀਂ ਕਰਨੀ। ਇਤਿਹਾਸ ਕਹਿੰਦਾ ਜਿੱਧਰ ਅੱਜ ਪੁਰਾਣੀ ਦਿੱਲੀ ਦਾ ਰੇਲਵੇ ਸਟੇਸ਼ਨ ਹੈ ਨਾ, ਭਾਈ ਮਤੀ ਦਾਸ, ਮੈਂ ਤਾਂ ਲੋਕੇਸ਼ਨ ਦੱਸਣਾ ਵੀ ਤੁਹਾਡੇ ਬਾਅਦ ਧਿਆਨ 'ਚ ਆ ਜਾਏ। ਭਾਈ ਮਤੀ ਦਾਸ ਦਾ ਮੂੰਹ ਇੱਧਰ ਨੂੰ ਕੀਤਾ ਗਿਆ, ਮਹਾਰਾਜ ਦਾ ਪਿੰਜਰਾ ਪਿਛਲੇ ਪਾਸੇ ਸੀ ਜਾਂ ਮਹਾਰਾਜ ਜੀ ਪਿਛਲੇ ਪਾਸੇ ਬੈਠੇ ਸਨ। ਤੇ ਭਾਈ ਸਾਹਿਬ ਨੇ ਕਿਹਾ, ਕਹਿਣ ਲੱਗੇ ਮੈਂ ਸਾਰੀ ਜ਼ਿੰਦਗੀ ਕਦੇ ਗੁਰੂ ਨੂੰ ਪਿੱਠ ਨਹੀਂ ਦਿਖਾਈ, ਅੱਜ ਮੈਂ ਸ਼ਹੀਦ ਹੋਣ ਲੱਗਾ, ਆਖਰੀ ਸਵਾਸ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨਾਂ ਤੋਂ ਬਿਨਾਂ ਚਲੇ ਜਾਣ, ਮੈਨੂੰ ਲੱਗੇਗਾ ਮੇਰਾ ਜੀਵਨ ਸਫਲ ਨਹੀਂ ਹੋਇਆ। ਕੋਈ ਇੱਛਾ ਨਹੀਂ, ਕੋਈ ਪਰਿਵਾਰ ਦੀ, ਕੋਈ ਧਨ ਦੀ, ਕੋਈ ਮੈਂ ਆਪਣੀ ਮਾਫੀ ਦੀ ਗੱਲ ਨਹੀਂ ਕਰਦਾ, ਜੇ ਮੇਰੀ ਇੱਛਾ ਪੂਰੀ ਕਰਨੀ ਹੈ ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਵੇਖੋ ਉਹਨਾਂ ਨੇ ਕਿਹਾ, ਕਹਿਣ ਲੱਗੇ ਜੋ ਮਰਜ਼ੀ ਕਰੋ, ਤੁਸੀਂ ਆਰਾ ਚਲਾਓ, ਪਰਵਾਹ ਨਹੀਂ। ਕਹਿਣ ਲੱਗੇ ਪਰ ਮੁੱਖ ਗੁਰੂ ਪਿੰਜਰੇ ਵੱਲ ਹੋਵੇ। ਇਤਿਹਾਸ ਕਹਿੰਦਾ ਜੀ ਮੈਂ ਨਹੀਂ ਕਹਿ ਰਿਹਾ, ਇੱਕ ਵਾਰੀ ਲੱਕੜਾਂ ਚੋਂ ਖੋਲ ਕੇ ਮੁੱਖ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਵੱਲ ਕੀਤਾ। ਕਹਿਣ ਲੱਗੇ ਕੈਸਾ ਸਿੱਖ ਹੈ, ਮੰਗਿਆ ਤੇ ਕੀ ਮੰਗਿਆ, ਤਿੰਨ ਗੱਲਾਂ ਕੀਤੀਆਂ ਜੀ। ਦੂਜੀ ਵਾਰੀ ਕਹਿਣ ਲੱਗੇ, ਕਾਜੀ ਨੇ ਕਿਹਾ, ਕਹਿਣ ਲੱਗੇ ਪਹਿਲੀ ਮੰਗ ਤੇ ਸਿੱਖੀ ਲਈ ਮੰਗੀ ਨਾ, ਹੁਣ ਦੂਜਾ ਕੁਝ ਮੰਗ, ਸੁਣਨ ਵਾਲੀ ਬਾਤ ਜੋ ਆਪਣੇ ਲਈ ਹੋਵੇ। ਸਿੱਖ ਕਹਿਣ ਲੱਗਾ ਜੇ ਦੂਜੀ ਇੱਛਾ ਪੂਰੀ ਕਰਨੀ ਹੈ, ਦੂਜੀ ਇੱਛਾ ਮੇਰੀ ਇਹ ਹੈ ਆਰੇ ਨੂੰ ਹੌਲੀ ਚਲਾਇਓ, ਕਿਉਂਕਿ ਮੈਂ ਰਸਨਾ ਨਾਲ ਜਪਜੀ ਸਾਹਿਬ ਪੜ੍ਹਨਾ ਸਿੱਖੋ। ਜਦੋਂ ਭਾਈ ਮਤੀ ਦਾਸ, ਭਾਈ ਦਿਆਲਾ, ਭਾਈ ਸਤੀ ਦਾਸ, ਈਵਨ ਕਿ ਆਪਾਂ ਸੰਖੇਪ ਸ਼ਬਦਾਂ ਜ਼ਿਕਰ ਕਰਨੇ ਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਸ਼ਹੀਦ ਹੋਣ ਲੱਗੇ ਨਾ, ਮਹਾਰਾਜ ਦੀ ਇੱਛਾ ਹੈ ਇਸ਼ਨਾਨ ਕਰਨਾ ਤੇ ਜਪਜੀ ਸਾਹਿਬ ਪੜ੍ਹਨਾ। ਤੇ ਜੇ ਅਸੀਂ ਸ਼ਹੀਦੀ ਦਿਹਾੜੇ ਵੀ ਮਨਾਈ ਚੱਲੀਏ ਤੇ ਜਪਜੀ ਸਾਹਿਬ ਅਸੀਂ ਕਦੇ ਪਾਠ ਨਾ ਕਰੀਏ ਜਾਂ ਕੰਠ ਵੀ ਨਾ ਕਰ ਸਕੀਏ, ਤੇ ਫਿਰ ਕੀ ਸਾਡਾ ਮਨਾਉਣ ਦਾ ਫਾਇਦਾ ਹੋਇਆ? ਸਿੱਖੀ ਨੇ ਸਿਖਾਲਿਆ ਸਾਨੂੰ। ਕਹਿਣ ਲੱਗੇ ਭਾਈ ਸਾਹਿਬ, ਭਾਈ ਮਤੀ ਦਾਸ ਕਹਿੰਦੇ ਆਰਾ ਹੌਲੀ ਚਲਾਉਣਾ ਤਾਂ ਕਿ ਮੈਂ ਜਪਜੀ ਨੂੰ ਸੰਪੂਰਨ ਕਰ ਲਵਾਂ। ਤੇ ਜਲਾਦ ਨੇ ਕਿਹਾ, ਕਹਿਣ ਲੱਗੇ ਹੌਲੀ ਚੱਲੇਗਾ ਦੁੱਖ ਹੋਵੇਗਾ। ਲੋਕ ਜਦੋਂ ਕਤਲ ਕੀਤੇ ਜਾਂਦੇ ਨੇ ਉਹਨਾਂ ਨੂੰ ਕਿਹਾ ਜਾਂਦਾ ਇੱਕਦਮ ਕਰ ਦਿਓ ਤਾਂ ਕਿ ਮੌਤ ਸੌਖੀ ਹੋ ਜਾਏ। ਭਾਈ ਸਾਹਿਬ ਕਹਿਣ ਲੱਗੇ ਮੌਤ ਦਾ ਡਰ ਨਹੀਂ ਹੈ, ਡਰ ਇਸ ਗੱਲ ਦਾ ਹੈ ਕਿ ਜਪਜੀ ਸਾਹਿਬ ਅਖੀਰਲੇ ਟਾਈਮ ਅਧੂਰਾ ਨਾ ਰਹਿ ਜਾਏ। ਉਦੋਂ ਫਿਰ ਇਤਿਹਾਸਕਾਰ ਕਹਿੰਦੇ ਮਹਾਰਾਜ ਨੇ ਆਵਾਜ਼ ਦਿੱਤੀ, ਕਹਿਣ ਲੱਗੇ ਮਤੀ ਦਾਸ ਰਸਨਾ ਬੰਦ ਹੋ ਸਕਦੀ ਹੈ, ਅੰਦਰ ਤੋਂ ਜਿਹੜੀ ਆਵਾਜ਼ ਆਉਣੀ ਜਿਸ ਅੰਦਰ ਨੇ ਪੜ੍ਹਨਾ ਉਹ ਚੱਲਦੀ ਰਹੇਗੀ। ਦੂਆ ਬਚਨ ਹੋ ਗਿਆ। ਕਾਜੀ ਨੇ ਕਿਹਾ ਵੀ ਤੇਰੀਆਂ ਇੱਛਾਵਾਂ ਵਿੱਚ ਸਾਨੂੰ ਬੜਾ ਰਸ ਆਉਂਦਾ, ਇੱਕ ਮੌਕਾ ਹੋਰ ਦਿੰਨੇ ਵੀ ਹੁਣ ਕੁਝ ਮੰਗ।
ਤੇ ਭਾਈ ਸਾਹਿਬ ਭਾਈ ਮਤੀ ਦਾਸ ਕਹਿਣ ਲੱਗੇ, ਤੀਜੀ ਗੱਲ ਇਹ ਹੈ, ਜਦੋਂ ਤੁਸੀਂ ਆਰਾ ਚਲਾਉਣਾ, ਜਿੱਥੇ ਹੌਲੀ ਚਲਾਉਣਾ ਨਾ, ਉੱਥੇ ਤੇਰੇ ਜਲਾਦ ਦੇ ਤੇਰੇ ਬੰਦਿਆਂ ਦੇ ਹੱਥ ਨਾ ਕੰਬ ਜਾਣ, ਆਰੇ ਨੂੰ ਐਨ ਸਿੱਧਾ ਰੱਖ ਕੇ ਚਲਾਇਓ, ਚੀਰ ਟੇਢਾ ਨਾ ਪੈ। ਕਹਿਣ ਲੱਗੇ ਕਿਉਂ? ਤੁਸੀਂ ਤੇ ਚੀਰੇ ਜਾਣਾ, ਸਿੱਧਾ ਚੀਰਿਆ ਜਾਏ ਟੇਢਾ ਚੀਰਿਆ ਜਾਏ ਸ਼ਹੀਦ ਹੋ ਜਾਣਾ। ਭਾਈ ਮਤੀ ਦਾਸ ਕਹਿੰਦੇ ਇਹਦੇ ਪਿੱਛੇ ਦੋ ਕਾਰਨ ਹੈ। ਪਹਿਲਾ ਕਾਰਨ ਹੈ ਸਿੱਖੀ ਦੀ ਉੱਚੀ ਇਮਾਰਤ ਬਣਨ ਲੱਗੀ ਹੈ, ਸ਼ਹਾਦਤ ਦਾ ਉੱਚਾ ਮਰਤਬਾ ਹੋਣ ਲੱਗਾ ਹੈ, ਤੇ ਇਮਾਰਤ ਜਿੰਨੀ ਉੱਚੀ ਹੋਵੇ ਓਨੀ ਉਹ ਗੁਣੀਏ ਵਿੱਚ ਤੇ ਮਜ਼ਬੂਤ ਹੋਵੇ, ਸੂਤ ਵਿੱਚ ਹੋਵੇ। ਜੇ ਇਮਾਰਤ ਟੇਢੀ ਹੋਏ ਤੇ ਇਮਾਰਤ ਨੂੰ ਲੰਮਾ ਟਾਈਮ ਟਿਕਾਉਣਾ ਔਖਾ ਹੋ ਜਾਂਦਾ ਹੈ। ਕਹਿਣ ਲੱਗੀ ਇਹਨਾਂ ਸਰੀਰਾਂ ਤੇ ਸਿੱਖੀ ਦੇ ਮਹੱਲ ਉਸਰਨੇ ਹੈ, ਇਸ ਕਰਕੇ ਚੀਰ ਟੇਢਾ ਨਹੀਂ ਸਿੱਧਾ ਰੱਖਿਓ। ਦੂਜੀ ਗੱਲ ਕਹਿਣ ਲੱਗੇ ਮੈਂ ਸ਼ਹੀਦ ਹੋ ਜਾਂ, ਇੱਥੋਂ ਕੋਈ ਬੰਦਾ ਚੀਰ ਨੂੰ ਵੇਖ ਲੈ ਸਰੀਰ ਦੇ ਨੂੰ, ਤੇ ਲੱਗੇ ਹੋਏ ਚੀਰ ਨੂੰ ਵੇਖ ਕੇ ਚੀਰ ਲੱਗਾ ਹੋਵੇ ਟੇਢਾ, ਤੇ ਕੱਲ੍ਹ ਨੂੰ ਉਹ ਲਿਖ ਲਏਗਾ ਕਿ ਭਾਈ ਮਤੀ ਦਾਸ ਮੌਤ ਤੋਂ ਡਰ ਗਿਆ, ਜਦੋਂ ਜ਼ੋਰ ਨਾਲ ਆਰਾ ਚੱਲਿਆ ਉਹ ਹਿੱਲ ਗਿਆ, ਹਿੱਲਣ ਕਰਕੇ ਸਰੀਰ ਟੇਢਾ ਹੋ ਗਿਆ। ਕਹਿਣ ਲੱਗੇ ਸਾਡਾ ਇਤਿਹਾਸ ਨਾ ਵਿਗੜੇ, ਮੈਂ ਚਾਹੁੰਦਾ ਕੋਈ ਸਰੀਰ ਨੂੰ ਵੇਖੇ ਤੇ ਉਹ ਗੱਲ ਲਿਖ ਸਕੇ ਕਿ ਐਨ ਬਿਲਕੁਲ ਸਿੱਧਾ ਚੀਰ ਹੈ, ਜਿਵੇਂ ਚੀਰ ਸਿੱਧਾ ਹੈ ਨਾ, ਗੁਰੂ ਲਈ ਸ਼ਹੀਦ ਹੋਣ ਵਾਲਾ ਸਿੱਧਾ ਗੁਰੂ ਦੇ ਚਰਨਾਂ ਵਿੱਚ ਜਾਂਦਾ ਹੈ। ਤਿੰਨ ਗੱਲਾਂ ਭਾਈ ਮਤੀ ਦਾਸ ਨੇ ਕੀਤੀਆਂ ਗੁਰਮੁਖੋ, ਅਤੇ ਇਤਿਹਾਸ ਨੂੰ ਕਿਤੇ ਕੋਈ ਲਿਖਦਾ, ਕਿਤੇ ਕੋਈ ਲਿਖਦਾ, ਕਿਤੇ ਕਿਸ ਤਰੀਕੇ ਦਾ ਅਨੁਭਵ। ਭਾਈ ਮਤੀ ਦਾਸ ਦੇ ਸ਼ੀਸ਼ ਤੇ ਆਰਾ ਰੱਖਿਆ, ਜਲਾਦ ਆਰੇ ਨੂੰ ਖਿੱਚਦੇ ਗਏ। ਭਾਈ ਮਤੀ ਦਾਸ ਸੁਰਤ ਕਰਕੇ ਸ਼ਬਦ ਨਾਲ ਜੁੜ ਗਏ। ਇੱਧਰੋਂ ਸਰੀਰ ਦੁਫਾੜ ਹੋਇਆ, ਦੋਨੋਂ ਲੱਕੜਾਂ ਦੇ ਨਾਲ ਸਰੀਰ ਦੇ ਦੋਵੇਂ ਟੁਕੜੇ ਡਿੱਗੇ। ਇੱਧਰੋਂ ਪਾਠ ਆ ਗਿਆ, ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਵਾਰੀ ਆਈ ਸ਼ਲੋਕ ਦੀ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ। ਇੱਕ ਪਾਸਿਓਂ ਆਵਾਜ਼ ਆ ਰਹੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਦੂਜੇ ਪਾਸਿਓਂ ਆਵਾਜ਼ ਆ ਰਹੀ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਅਖੀਰ ਨੂੰ ਸਰੀਰ ਦੇ ਅੰਦਰੋਂ ਆਵਾਜ਼ ਆਈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਈ ਮਤੀ ਦਾਸ ਜੀ ਸ਼ਹੀਦ ਹੋ ਗਏ। ਜਦੋਂ ਇਹਨਾਂ ਵੇਖਿਆ ਵੀ ਦੋ ਸਰੀਰਾਂ ਚੋਂ ਆ ਸਰੀਰ ਦੇ ਦੋਵਾਂ ਫਾੜਾਂ ਚੋਂ ਆਵਾਜ਼ ਆਉਂਦੀ, ਕਹਿਣ ਲੱਗੇ ਸਿੱਖੀ ਖਤਮ ਨਹੀਂ ਹੋਈ। ਦੂਜਾ ਫਤਵਾ ਹੋਇਆ ਭਾਈ ਦਿਆਲਾ ਜੀ ਦਾ। ਹੁਣ ਤੁਸੀਂ ਨਾ ਅਨੁਭਵ ਕਰਿਓ, ਆਪਾਂ ਪਰਿਵਾਰਾਂ ਵਾਲੇ ਹਾਂ, ਕਈ ਵਾਰੀ ਹੁੰਦਾ ਚਲੋ ਇਹਨਾਂ ਦੇਸ਼ਾਂ 'ਚ ਹੋਰ ਤਰੀਕੇ ਨਾਲ ਹੈ, ਵੱਡਾ ਭਰਾ ਚੜ੍ਹਾਈ ਕਰ ਜੇ ਨਾ ਤੇ ਛੋਟੇ ਨੂੰ ਨਾਲ ਤੁਰਨਾ ਔਖਾ ਹੋ ਜਾਂਦਾ, ਅਰਥੀ ਨਾਲ ਵੀ ਤੁਰਨਾ ਔਖਾ ਹੁੰਦਾ। ਤੇ ਬੰਦਾ ਅਖੀਰਲੇ ਅੰਤਿਮ ਅਰਦਾਸਾਂ ਤੱਕ ਜਦੋਂ ਵੱਡੇ ਭਰਾ ਦੀ ਤਸਵੀਰ ਅੱਖਾਂ ਸਾਹਮਣੇ ਲਿਆਏਗਾ ਨਾ, ਉਹਦੀਆਂ ਅੱਖਾਂ 'ਚੋਂ ਹੰਝੂ ਆ ਜਾਣ, ਕਿਉਂਕਿ ਇੱਕ ਅੰਦਰੋਂ ਆਂਦਰਾਂ ਦੀ ਸਾਂਝ ਹੈ ਮਾਂ ਦੇ ਉਦਰ ਤੋਂ। ਭਾਈ ਸਤੀ ਦਾਸ ਕਿੰਨਾ ਧੰਨ ਹੋਏਗਾ ਜਿਹਦੇ ਸਾਹਮਣੇ ਉਹਦਾ ਵੱਡਾ ਭਰਾ ਲੱਕੜ ਵਾਂਗੂ ਸਰੀਰ ਚੀਰ ਦਿੱਤਾ, ਸ਼ਹੀਦ ਹੋ ਗਿਆ। ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਦੋਨੋਂ ਗੁਰੂ ਕੇ ਸਿੱਖ ਭਰਾ ਨੇ, ਛੋਟੇ ਵੱਡੇ। ਹੁਣ ਭਾਈ ਦਿਆਲੇ ਦੀ ਵਾਰੀ ਆਈ। ਵੱਡਾ ਦੇਗਾ ਮੈਂ ਜ਼ਿਕਰ ਕਰ ਰਿਹਾ ਸਾਂ ਸੁਬਾਹ ਦੇ ਸਮੇਂ ਵੀ, ਉਸ ਦੇਗੇ ਵਿੱਚ ਸੱਤ ਮਣ ਪਾਣੀ ਪੈਂਦਾ ਸੀ। ਤੁਸੀਂ ਅੱਜ ਵਾਂਗੂ ਦੇਗੇ ਨਾ ਵੇਖਿਓ, ਇਹਦੇ ਵਿੱਚ ਤੇ ਵੜਿਆ ਹੀ ਨਹੀਂ ਜਾਂਦਾ, ਇਤਨਾ ਚੌੜਾ ਦੇਗਾ, ਸੱਤ ਮਣ ਪੱਕਾ ਪਾਣੀ, ਤੁਸੀਂ ਵੇਖੋ ਸੋਚ ਕੇ। ਤੇ ਗੁਰਮੁਖੋ ਉਹਦੇ ਵਿੱਚ ਬੈਠਣਾ, ਉਬਾਲਿਆ ਪਾਣੀ, ਪਾਣੀ ਉਬਾਲ ਕੇ ਜਦੋਂ ਭਾਈ ਦਿਆਲਾ ਜੀ ਨੂੰ ਕਿਹਾ ਇਹਦੇ ਵਿੱਚ ਬਿਠਾਲਣਾ ਹੈ, ਫਤਵਾ ਜਾਰੀ ਹੋਇਆ। ਭਾਈ ਦਿਆਲਾ ਜੀ ਦੇਗੇ ਕੋਲ ਗਏ ਤੇ ਦੇਗੇ ਕੋਲ ਜਾ ਕੇ ਹੱਥ ਜੋੜ ਕੇ ਖੜ੍ਹ ਗਏ, ਅੱਖਾਂ ਬੰਦ ਕਰ ਲਈਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਵਾਲੇ ਪਾਸੇ ਧਿਆਨ ਹੈ। ਤੇ ਜਲਾਦ ਨੇ ਆ ਕੇ ਕਿਹਾ, ਤੈਨੂੰ ਪਹਿਲਾਂ ਕਿਹਾ ਸੀ, ਡਰ ਗਿਆ ਨਾ? ਕਹਿਣ ਲੱਗੇ ਉਹ ਕਿਵੇਂ? ਕਹਿਣ ਲੱਗੇ ਜੇ ਡਰਦਾ ਨਹੀਂ ਫਿਰ ਵਿੱਚ ਵੜ, ਹੱਥ ਜੋੜ ਕੇ ਖੜ੍ਹਾ ਹੈ, ਤੇਰੇ ਪੈਰ ਰੁਕ ਗਏ, ਡਰ ਗਿਆ ਹੈ। ਕਹਿਣ ਲੱਗੇ ਡਰਿਆ ਮੈਂ ਜ਼ਰੂਰ ਹਾਂ, ਪਰ ਤੇਰੀ ਮੌਤ ਤੋਂ ਨਹੀਂ। ਡਰਿਆ ਮੈਂ ਜ਼ਰੂਰ ਹਾਂ, ਤੇਰੇ ਦੇਗੇ ਤੋਂ ਨਹੀਂ, ਉਬਲਦੇ ਪਾਣੀ ਤੋਂ ਨਹੀਂ, ਮੌਤ ਤੋਂ ਨਹੀਂ। ਕਹਿਣ ਲੱਗੇ ਮੈਂ ਡਰਿਆ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਮੇਰੇ ਸਿਰ ਤੇ ਹੱਥ ਰੱਖਿਓ, ਮੈਨੂੰ ਮੌਤ ਤੇ ਪਿਆਰੀ ਹੈ, ਮੇਰੇ ਅੰਦਰ ਇੱਕ ਛੋਟਾ ਜਿਹਾ ਡਰ ਹੈ, ਇਹ ਨਾ ਹੋਵੇ ਕਿ ਉਬਲਦੇ ਦੇਗੇ ਨੂੰ ਵੇਖ ਕੇ ਮੈਂ ਸਿੱਖੀ ਤੋਂ ਦੂਰ ਹੋ ਜਾਂ, ਮੇਰੀ ਸਿੱਖੀ ਨਿਭ ਜਾਏ, ਸਿਦਕ ਨਿਭ ਜਾਏ, ਸਰੀਰ ਭਾਵੇਂ ਲੱਗ ਜਾਏ। ਤੇ ਨਾਲ ਅਰਦਾਸ ਕੀਤੀ ਗੁਰੂ ਅਰਜਨ ਦੇਵ ਸਾਹਿਬ, ਉਨੱਤੀ ਮਈ ਸੋਲਾਂ ਸੌ ਛੇ ਲਾਹੌਰ ਦੀ ਧਰਤੀ ਤੇ ਤੁਸੀਂ ਖੁਦ ਦੇਗੇ ਵਿੱਚ ਉਬਾਲੇ ਗਏ ਤੇ ਮਹਾਰਾਜ ਜਿਹੜਾ ਪਾਠ ਸਾਨੂੰ ਪੜ੍ਹਾ ਕੇ ਗਏ ਸਿੱਖੀ ਸਿਦਕ ਦਾ, ਉਹਦੇ ਅੱਜ ਪੇਪਰ ਤੇਰੇ ਸਿੱਖ ਨੂੰ ਪਏ ਨੇ। ਮੈਂ ਦੇਗੇ ਵਿੱਚ ਬੈਠਣਾ, ਸਿੱਖ ਦਾ ਸਰੀਰ ਭਾਵੇਂ ਚਲਾ ਜਾਏ, ਸਤਿਗੁਰੂ ਤੇਰੇ ਨਾਲ ਸਿਦਕ ਤੇ ਸਿੱਖੀ ਨਿਭ ਜਾਏ। ਇਹ ਅਰਦਾਸ ਕਰਕੇ ਭਾਈ ਦਿਆਲਾ ਜੀ ਦੇਗੇ ਵਿੱਚ ਬੈਠੇ। ਇਤਿਹਾਸ ਕਹਿੰਦਾ, ਮੈਂ ਸੁਬਾਹ ਵੀ ਬੇਨਤੀ ਕੀਤੀ, ਇਤਿਹਾਸਕਾਰਾਂ ਦੀ ਤੇ ਤਸਵੀਰ ਦੀ ਬਾਤ ਕਈ ਵਾਰੀ ਆਪਸ ਵਿੱਚ ਰਲਦੀ ਨਹੀਂ। ਦੇਗਾ ਬੜਾ ਵੱਡਾ ਸੀ, ਭਾਈ ਸਾਹਿਬ ਉਹਦੇ ਵਿੱਚ ਬਿਲਕੁਲ ਡੁੱਬ ਗਏ ਨੇ। ਉੱਪਰ ਤੇ ਢੱਕਣ ਰੱਖ ਕੇ ਪੱਥਰ ਰੱਖਿਆ ਗਿਆ ਸੀ ਕਿ ਬਾਹਰ ਨਿਕਲਣ ਦਾ ਯਤਨ ਨਾ ਕਰੇ, ਪਰ ਭਾਈ ਸਾਹਿਬ ਉਸ ਦੇਗੇ ਵਿੱਚ ਸ਼ਹੀਦ ਹੋ ਗਏ। ਕੁਝ ਟਾਈਮ ਬਾਅਦ ਢੱਕਣ ਉਤਾਰਿਆ ਗਿਆ, ਚਰਬੀ ਹੈ ਪਾਣੀ ਵਿੱਚ ਘੁਲ ਗਈ, ਸਰੀਰ ਦਾ ਕੇਵਲ ਢਾਂਚਾ ਰਹਿ ਗਿਆ। ਤੇ ਗੁਰਮੁਖੋ ਵਾਰੀ ਆ ਗਈ ਭਾਈ ਸਤੀ ਦਾਸ।
ਭਾਈ ਸਤੀ ਦਾਸ ਨੂੰ ਸ਼ਬਦ ਕਿਹਾ ਗਿਆ, ਅਜੇ ਵੀ ਮੌਕਾ ਹੈ, ਸਿੱਖੀ ਤੋਂ ਮੁਨਕਰ ਹੋ ਜਾ, ਗੁਰੂ ਤੋਂ ਬੇਮੁਖ ਹੋ ਜਾ। ਕਹਿੰਦੇ ਭਾਈ ਸਤੀ ਦਾਸ ਝੰਜੋੜਿਆ ਗਿਆ। ਜਦੋਂ ਰੂੰ ਕੋਲ ਲਿਆ ਕੇ ਰੱਖੀ ਨਾ ਤੇ ਇਹ ਗੱਲ ਕਹੀ, ਜਲਾਦ ਨੇ ਉਹਨੂੰ ਵੀ ਕਿਹਾ ਡਰ ਗਿਆ? ਕਹਿਣ ਲੱਗੇ ਤੂੰ ਮੈਨੂੰ ਡਰਾ ਦਿੱਤਾ। ਕਹਿਣ ਲੱਗੇ ਕਿਉਂ? ਭਰਾ ਸਾਹਮਣੇ ਸ਼ਹੀਦ ਹੋ ਗਿਆ, ਦੂਜਾ ਸਿੱਖ ਸਾਹਮਣੇ ਸ਼ਹੀਦ ਹੋ ਗਿਆ ਤਾਂ ਡਰਿਆ। ਭਾਈ ਸਤੀ ਦਾਸ ਕਹਿੰਦੇ ਨਹੀਂ, ਇਹ ਤਾਂ ਹਮਰੇ ਜਿਹੜੀ ਅੰਸ਼ ਵਿੱਚ ਸਾਡੇ ਘਰ ਵਿੱਚ ਇਹ ਰੀਤ ਆਈ, ਅਸੀਂ ਸ਼ਹਾਦਤ ਦਿੰਦੇ ਹਾਂ, ਮੈਂ ਇਸ ਕਰਕੇ ਨਹੀਂ ਡਰਿਆ ਕਿ ਮੈਨੂੰ ਮੌਤ ਆਏਗੀ, ਮੈਂ ਸ਼ਹੀਦ ਹੋਵਾਂਗਾ। ਤੂੰ ਜਿਹੜਾ ਸ਼ਬਦ ਕਿਹਾ ਮੈਨੂੰ ਇਸ ਸ਼ਬਦ ਨੇ ਡਰਾ ਦਿੱਤਾ, ਕਿਉਂਕਿ ਸਿੱਖ ਸਭ ਕੁਝ ਸੁਣ ਸਕਦਾ ਹੈ, ਉਹ ਇਹ ਨਹੀਂ ਸੁਣ ਸਕਦਾ ਕਿ ਤੂੰ ਗੁਰੂ ਤੋਂ ਬੇਮੁਖ ਹੋ। ਇਹ ਕਿਵੇਂ ਹੋ ਸਕਦਾ? ਸੱਤ ਮਣ ਰੂੰ ਦਾ ਜ਼ਿਕਰ ਹੈ ਭੱਟਵਈਆਂ 'ਚ। ਭਾਈ ਸਤੀ ਦਾਸ ਦੇ ਦੁਆਲੇ ਰੂੰ ਲਪੇਟੀ ਗਈ, ਪਰ ਇੱਕ ਗੱਲ ਚੇਤੇ ਰੱਖਿਓ, ਕੋਈ ਲੱਤਾਂ ਪੈਰ ਬੰਨੇ ਨਹੀਂ ਗਏ। ਇੱਕ ਥਾਂ ਤੇ ਭਾਈ ਸਾਹਿਬ ਖੜ੍ਹੇ ਨੇ, ਖੜ੍ਹੇ ਹੋਏ ਭਾਈ ਸਤੀ ਦਾਸ ਨੂੰ ਚਾਰ ਚੁਫੇਰੇ ਲੋਕਾਂ ਦਾ ਹਜੂਮ ਜੋੜਿਆ। ਦਸ ਨਵੰਬਰ ਹੈ, ਸ਼ਾਮਾਂ ਦੇ ਪੰਜ ਵੱਜਣ ਵਾਲੇ ਨੇ, ਦਿਨ ਬੁੱਧਵਾਰ ਹੈ, ਸੋਲਾਂ ਸੌ ਪਝੱਤਰ, ਚਾਂਦਨੀ ਚੌਕ ਦਾ ਟਿਕਾਣਾ ਹੈ ਗੁਰਮੁਖੋ। ਭਾਈ ਸਤੀ ਦਾਸ ਤੋਂ ਲੋਕ ਦੂਰ ਹੋਣ ਲੱਗੇ ਤੇ ਸਿੱਖ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ, ਕਹਿਣ ਲੱਗਾ ਦੂਰ ਕਿਉਂ ਭੱਜੇ ਜਾਂਦੇ? ਤੇ ਭੀੜ ਵਿੱਚੋਂ ਆਵਾਜ਼ ਆਈ, ਕਿਉਂਕਿ ਇਕੱਠੇ ਕੀਤੇ ਸੀ ਲੋਕ ਇਹਨਾਂ ਨੇ ਢੋਲ ਦੇ ਡੱਗੇ ਤੇ ਸਰਕਾਰੀ ਐਲਾਨ ਕਰਕੇ ਦੋ ਦਿਨ ਦੀ ਛੁੱਟੀ ਦਾ। ਲੋਕ ਕਹਿਣ ਲੱਗੇ ਵੀ ਅੱਗੇ ਭਾਈ ਮਤੀ ਦਾਸ ਨੂੰ ਲੱਕੜਾਂ 'ਚ ਬੰਨ੍ਹਿਆ ਸੀ, ਇੱਕ ਸਿੱਖ ਨੂੰ ਦੇਗੇ ਵਿੱਚ ਬਿਠਾ ਲਿਆ ਸੀ, ਤੈਨੂੰ ਤੇ ਖੁੱਲ੍ਹੇਆਮ ਰੂੰ ਬੰਨ੍ਹ ਕੇ ਅੱਗ ਲਾਈ ਜਾਣੀ ਹੈ, ਤੂੰ ਆਪਣੇ ਆਪ ਨੂੰ ਬਚਾਉਣ ਲਈ ਦੌੜੇਗਾ ਤੇ ਭੀੜ ਵਿੱਚ ਪਤਾ ਨਹੀਂ ਕਿੱਧਰ ਨੂੰ ਆ ਜਾਏ, ਅਸੀਂ ਤਾਂ ਦੂਰ ਭੱਜਦੇ ਹਾਂ। ਤੇ ਸਿੱਖ ਨੇ ਕਿਹਾ, ਕਹਿਣ ਲੱਗਾ ਅਸੀਂ ਕੇਵਲ ਪੜ੍ਹਦੇ ਨਹੀਂ, ਅਸੀਂ ਮੰਨਦੇ ਹਾਂ। ਅਸੀਂ ਇਹ ਪੜ੍ਹਦੇ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ ਪਰੈ ਹਮਾਰੇ ਬਾਰ। ਭਾਈ ਸਤੀ ਦਾਸ ਦੇ ਬੋਲ ਨੇ ਦੋ ਤੁਹਾਡੇ ਸਾਹਮਣੇ ਰੱਖ ਕੇ ਸਮਾਪਤੀ ਕਰਨ ਲੱਗਾ। ਭਾਈ ਸਤੀ ਦਾਸ ਕਹਿਣ ਲੱਗੇ ਚੇਤੇ ਰੱਖਿਓ, ਮੇਰੇ ਪੈਰਾਂ ਨੂੰ ਕੋਈ ਚੀਜ਼ ਨਾ ਬੰਨਿਆ ਨਹੀਂ, ਨਾ ਬੰਨਿਆ ਜਾਏਗਾ। ਕਹਿਣ ਲੱਗੇ ਮੇਰੇ ਪੈਰਾਂ ਵੱਲ ਹੀ ਧਿਆਨ ਰੱਖਿਓ, ਇਹ ਉਹ ਚਰਨ ਨੇ ਜਿਹੜੇ ਗੁਰੂ ਵੱਲ ਜਾਂਦੇ ਰਹੇ, ਇਹ ਉਹ ਹੱਥ ਨੇ ਜਿਹੜੇ ਗੁਰੂ ਦੇ ਚਰਨਾਂ ਨੂੰ ਪਰਸਦੇ ਰਹੇ। ਕਹਿਣ ਲੱਗੇ ਮੇਰੇ ਪੈਰਾਂ ਵੱਲ ਨਜ਼ਰ ਰੱਖਿਓ, ਮੈਂ ਇੱਕ ਥਾਂ 'ਤੇ ਖੜ੍ਹਾ ਸ਼ਹੀਦ ਹੋ ਜਾਵਾਂਗਾ, ਪਰ ਜਿਹੜੇ ਥਾਂ 'ਤੇ ਖੜ੍ਹਾ ਇਹ ਥਾਂ ਤੋਂ ਇੰਚੀ ਪਾਸੇ ਨਹੀਂ ਹਿੱਲਾਂਗਾ। ਗੁਰਮੁਖੋ ਇਤਿਹਾਸ ਗਵਾਹ ਹੈ। ਭਾਈ ਸਤੀ ਦਾਸ ਨੂੰ ਉਸ ਰੂੰ ਵਿੱਚ ਲਪੇਟ ਕੇ ਅੱਗ ਲੱਗੀ, ਅੱਗ ਦੇ ਭਾਂਬੜ ਨਿਕਲਦੇ ਨੇ, ਜਿੰਨੀ ਉੱਚੀ ਅੱਗ ਦੀ ਭਾਂਬੜ ਨਿਕਲਦੇ ਨੇ, ਇਹ ਭਾਈ ਸਤੀ ਦਾਸ ਦੇ ਸਰੀਰ ਦੇ ਭਾਂਬੜ ਨਹੀਂ, ਓਨੀ ਉੱਚੀ ਦਿੱਲੀ ਦੀ ਧਰਤੀ 'ਤੇ ਗੁਰਮਤਿ ਦੀ ਰੋਸ਼ਨੀ ਹੋ ਰਹੀ ਹੈ। ਇਹ ਸ਼ਹਾਦਤ ਦੇ ਬੀਜੇ ਬੀਜ ਨੇ ਜੀ। ਤੇ ਭਾਈ ਸਤੀ ਦਾਸ ਸ਼ਹੀਦ ਹੋ ਗਏ। ਇਹ ਦਸ ਨਵੰਬਰ ਨੂੰ ਵਾਪਰਿਆ ਸ਼ਾਮ ਦੇ ਟਾਈਮ। ਅਗਲੇ ਦਿਨ ਮਹਾਰਾਜ ਦੀ ਸ਼ਹਾਦਤ ਹੋਣੀ, ਭਾਵ ਅੱਜ ਦੇ ਦਿਨ ਜਿਹੜਾ ਕੱਲ੍ਹ ਦਿਨ ਗੁਜ਼ਰਿਆ ਉਸ ਸਮੇਂ ਉਸ ਦਿਨ ਤਿੰਨਾਂ ਸਿੱਖਾਂ ਦੀ ਸ਼ਹਾਦਤ ਹੋਈ। ਮੈਂ ਇੱਕ ਦੋ ਮਿੰਟ ਲੈ ਕੇ ਸਮਾਪਤੀ ਕਰਨ ਲੱਗਾ, ਇਹਨੂੰ ਬਹੁਤ ਜ਼ਰੂਰੀ ਸੁਣਿਓ। ਇਹ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜਿੱਦੇ ਸ਼ਹੀਦ ਹੋਏ ਅੱਜ ਦੇ ਦਿਨ, ਉਹਦੇ ਭਾਈ ਗੁਰਦਿੱਤਾ ਜਿਹੜੇ ਬਾਬਾ ਬੁੱਢਾ ਸਾਹਿਬ ਦੇ ਪਰਿਵਾਰ ਚੋਂ ਨੇ ਨਾਲ ਆਏ ਸੀ।
ਇਹ ਇੱਥੇ ਇਹਨਾਂ ਨੇ ਸਰੀਰ ਤਿਆਗਿਆ। ਜਦੋਂ ਭਾਈ ਗੁਰਦਿੱਤਾ ਜੀ ਨੇ ਸਰੀਰ ਤਿਆਗਿਆ ਨਾ ਜੀ, ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਅਗਲੇ ਦਿਨ ਮਤਲਬ ਬਾਰਾਂ ਨਵੰਬਰ ਨੂੰ ਸਿੱਖਾਂ ਨੇ ਭਾਈ ਗੁਰਦਿੱਤੇ ਦਾ ਜਿਹੜਾ ਸਰੀਰ ਸੀ ਉਹ ਭਾਈ ਕਲਿਆਣੇ ਦੀ ਧਰਮਸ਼ਾਲਾ ਲਗਾਇਆ ਦਿਲਵਾਲੀ ਇਲਾਕੇ 'ਚ। ਤੇ ਭਾਈ ਕਲਿਆਣੇ ਦੀ ਧਰਮਸ਼ਾਲਾ 'ਚੋਂ ਜਿਹੜਾ ਭੋਗਲਪੁਰ ਹੈ ਨਾ ਜਮਨਾ ਦੇ ਪਾਰ, ਮੈਂ ਸੌਖਾ ਕਰ ਦਿਆਂ, ਜਿੱਥੇ ਗੁਰਦੁਆਰਾ ਬਾਲਾ ਸਾਹਿਬ ਹੈ, ਇੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਇੱਥੇ ਮਾਤਾ ਸੁੰਦਰੀ, ਇੱਥੇ ਮਾਤਾ ਸਾਹਿਬ ਕੌਰ, ਇਹ ਸਰੀਰਾਂ ਦੇ ਸੰਸਕਾਰ ਇੱਥੇ ਹੋਏ ਨੇ ਗੁਰਮੁਖੋ, ਤੁਹਾਨੂੰ ਪਤਾ ਹੋਵੇ। ਇੱਥੇ ਤਾਂ ਕਰਕੇ ਭਾਈ ਗੁਰਦਿੱਤੇ ਦੇ ਸਰੀਰ ਦਾ ਸੰਸਕਾਰ ਹੋਇਆ ਬਾਰਾਂ ਨਵੰਬਰ ਨੂੰ। ਦਿੱਲੀ ਦੀ ਸੰਗਤ ਦੀ ਬੜੀ ਵੱਡੀ ਸੇਵਾ ਹੈ ਇਹਨਾਂ ਸ਼ਹਾਦਤਾਂ ਪਿੱਛੇ। ਇਹ ਤੋਂ ਬਾਅਦ ਇਹ ਮੈਂ ਗੱਲ ਜ਼ਰੂਰ ਕਹਿਣ ਲੱਗਾ, ਮੈਂ ਵੈਸੇ ਦਿੱਲੀ ਕਮੇਟੀ ਨੂੰ ਪਰਸਨਲੀ ਮਿਲ ਕੇ ਵੀ ਕਹੀ ਸੀ, ਔਨ ਰਿਕਾਰਡ ਗੱਲ, ਪਰ ਮੈਂ ਸੁਬਾਹ ਵੀ ਬੇਨਤੀ ਕੀਤੀ, ਮੈਨੂੰ ਇਤਰਾਜ਼ ਹੈ ਕਿਉਂਕਿ ਜਦੋਂ ਅਸੀਂ ਲੱਭ ਲੱਭ ਕੇ ਵੀ ਬਾਤਾਂ ਦੱਸਣੇ ਨਾ, ਤੇ ਵੇਖੋ ਸਾਨੂੰ ਜ਼ਰੂਰ ਇਤਿਹਾਸ ਵੱਲ ਝਾਤੀ ਮਾਰਨੀ ਚਾਹੀਦੀ। ਮੈਂ ਇੱਕ ਚੰਗੇ ਖਾਸ ਬੰਦੇ ਨੂੰ ਪੁੱਛਿਆ ਕਿ ਜਦੋਂ ਤਿੰਨੇ ਸਿੱਖ ਸ਼ਹੀਦ ਹੋ ਗਏ, ਕੀ ਤੁਹਾਨੂੰ ਪਤਾ ਹੈ ਉਹਨਾਂ ਤਿੰਨਾਂ ਸਿੱਖਾਂ ਨਾਲ ਕੀ ਹੋਇਆ? ਮਹਾਰਾਜ ਦੇ ਧੜ ਦਾ ਤੇ ਸੰਸਕਾਰ ਹੋ ਗਿਆ ਤੇ ਮਹਾਰਾਜ ਦਾ ਸ਼ਹੀਦ ਚਲਾ ਗਿਆ ਅਨੰਦਪੁਰ ਸਾਹਿਬ। ਭਾਈ ਸਤੀ ਦਾਸ, ਭਾਈ ਦਿਆਲੇ ਦੇ ਸਰੀਰ ਦਾ ਤੇ ਪਿੰਜਰ ਰਹਿ ਗਿਆ, ਆਪਾਂ ਨੂੰ ਸ਼ਬਦ ਸਮਝਣ ਲਈ ਵਰਤਣੇ ਪੈਣਗੇ, ਪਰ ਭਾਈ ਸਾਹਿਬ ਭਾਈ ਮਤੀ ਦਾਸ ਦਾ ਸਰੀਰ ਤੇ ਬਿਲਕੁਲ ਉੱਦਾਂ ਹੈ ਦੋ ਹਿੱਸਿਆਂ ਵਿੱਚ। ਕੀ ਹੋਇਆ? ਕਹਿਣ ਲੱਗਾ ਜੀ ਸੋਚਿਆ ਹੀ ਨਹੀਂ ਕਦੇ। ਸੋਚਣ ਦੀ ਲੋੜ ਹੈ। ਤਿੰਨ ਲਿਖਾਰੀਆਂ ਨੇ ਜ਼ਿਕਰ ਕੀਤਾ। ਇਤਿਹਾਸ 'ਚ ਸਿੱਖ ਡਾਕਟਰ ਸੰਗਤ ਸਿੰਘ ਦੀ ਕਿਤਾਬ ਹੈ, ਹਰੀ ਰਾਮ ਗੁਪਤਾ ਹੋਇਆ ਇਤਿਹਾਸ ਲਿਖਦਾ, ਉਹਨੇ ਲਿਖਿਆ ਹੋਇਆ, ਗਿਆਨੀ ਭਜਨ ਸਿੰਘ ਰਾਮ, ਕਿੰਨਿਆਂ ਦਾ ਮੈਂ ਜ਼ਿਕਰ ਕਰ ਸਕਣਾ। ਤੇ ਸਮਕਾਲੀ ਇਤਿਹਾਸਕਾਰ ਇੱਕ ਫਾਰਸੀ ਦਾ, ਉਹਨੇ ਕਿਹਾ ਦੋ ਦਿਨ ਵਿੱਚ ਬੀਤੇ, ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਕੋਈ ਧੜ ਤੇ ਸ਼ੀਸ਼ ਨਾ ਉਠਾਵੇ। ਇਹਨਾਂ ਨੇ ਤਿੰਨੇ ਸਿੱਖਾਂ ਦੇ ਸਰੀਰ ਜਿਹੜੇ ਹਾਲਾਤ ਵਿੱਚ ਸਨ, ਚਾਂਦਨੀ ਚੌਕ ਤੋਂ ਲਿਜਾ ਕੇ ਕੋਤਵਾਲੀ ਵਾਲੇ ਪਾਸੇ, ਆਪਾਂ ਸ਼ਬਦ ਵਰਤਾਂਗੇ ਉਹਨਾਂ ਦੀ ਭਾਸ਼ਾ, ਉਹਨਾਂ ਨੇ ਆਪਣੇ ਜਾਨੀ ਸੁੱਟ ਦਿੱਤੇ ਸਿੱਖਾਂ ਦੇ ਸਰੀਰ। ਫਿਰ ਦਿੱਲੀ ਦੇ ਸਿੱਖਾਂ ਨੇ ਨਾ ਦੋ ਦਿਨਾਂ ਬਾਅਦ, ਮਤਲਬ ਤੇਰਾਂ ਜਾਂ ਚੌਦਾਂ ਨਵੰਬਰ ਦਾ ਜ਼ਿਕਰ ਹੈ, ਇਹਨਾਂ ਤਿੰਨਾਂ ਸਿੱਖਾਂ ਦੇ ਸਰੀਰ ਜਿਹੜੇ ਹਾਲਾਤ ਵਿੱਚ ਸਨ, ਕੋਤਵਾਲ ਨੂੰ ਕੁਝ ਪੈਸੇ ਦੇ ਕੇ ਨਾ ਤੇ ਤਿੰਨੇ ਸਿੱਖਾਂ ਦੇ ਸਰੀਰ ਲੈ ਭਾਈ ਕਲਿਆਣੇ ਦੀ ਧਰਮਸ਼ਾਲਾ ਲਿਜਾਏ ਗਏ। ਉੱਥੋਂ ਇਸ਼ਨਾਨ ਪਾਣੀ ਕਰਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆ। ਜਿਹੜੇ ਹਾਲਾਤ ਵਿੱਚ ਸਿੱਖਾਂ ਦੇ ਸਰੀਰ ਨੇ, ਇਹਨਾਂ ਸਿੱਖਾਂ ਦੇ ਸਰੀਰਾਂ ਦਾ ਚੌਦਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਗੁਰਦੁਆਰਾ ਬਾਲਾ ਸਾਹਿਬ ਵਿਖੇ ਤਿੰਨੇ ਸਿੱਖਾਂ ਦਾ ਗੁਰਮੁਖੋ ਅੰਤਮ ਸੰਸਕਾਰ ਦੀ ਮਰਜ਼ਾਦਾ ਨਿਭਾਈ ਗਈ। ਮੈਂ ਤਾਂ ਬੇਨਤੀ ਕਰਨਾ ਵੀ ਜਿੱਥੇ ਗੁਰੂ ਸਾਹਿਬਾਨ ਦੀ ਯਾਦਗਾਰ ਹੈ ਨਾ, ਮੈਂ ਆਉਣ ਵਾਲੇ ਦਿਨਾਂ 'ਚ ਬੇਨਤੀ ਕਰਾਂਗਾ ਕਿੱਦਾਂ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਇਹ ਸਥਾਨ ਪ੍ਰਗਟ ਹੋਏ, ਕਿਵੇਂ ਬਣੇ, ਕਿਵੇਂ। ਸੁਬਾਹ ਵੀ ਮੈਂ ਬਚਨ ਕਰ ਰਿਹਾ ਸੀ ਸਿੱਕਾ ਸਾਹਿਬ ਨਾਲ ਵੀ ਇੱਕ ਵਾਰੀ ਇਹ ਗੁਰਦੁਆਰਾ ਨਾ ਜੀ ਸਤਾਰਾਂ ਸੌ ਤੇ ਨੱਬੇ 'ਚ ਬਣਿਆ ਸ਼ੀਸ਼ਗੰਜ ਸਾਹਿਬ, ਭਾਈ ਬਘੇਲ ਸਿੰਘ ਹੋਰਾਂ ਨੇ ਬਣਾਇਆ ਅਠਾਰਾਂ ਸੌ ਸਤਵੰਜਾ ਤੋਂ ਦੇ ਚਲਦਿਆਂ ਚਲਦਿਆਂ। ਇਹਦੇ ਦਰਮਿਆਨ ਫਿਰ ਇੱਥੇ ਮਸੀਤ ਬਣ ਗਈ ਜਿਹੜੀ ਹੁਣ ਵੀ ਸ਼ੀਸ਼ਗੰਜ ਸਾਹਿਬ ਦੇ ਨਾਲ ਛੋਟੀ ਜਿਹੀ ਮਸਜਿਦ।
ਇਹਨੂੰ ਵੱਡਿਆਂ ਕਰ ਲਿਆ, ਗੁਰਦੁਆਰਾ ਢਾਹ ਤਾ। ਜਦੋਂ ਗੁਰਦੁਆਰਾ ਢਾਇਆ ਉਦੋਂ ਸਾਡੀਆਂ ਕਈ ਧਰੋਹਰਾਂ ਜਿਵੇਂ ਪਿੰਜਰਾ ਸੀ, ਦੇਗਾ ਸੀ, ਇਹ ਸ਼ਹਾਦਤ ਵਾਲੀਆਂ ਨਿਸ਼ਾਨੀਆਂ ਇਹ ਲੁਪਤ ਹੋ ਗਈਆਂ ਜਾਂ ਜਿਵੇਂ ਚਲੀਆਂ ਗਈਆਂ। ਉਹ ਤੋਂ ਬਾਅਦ ਫਿਰ ਜੀਂਦਪਤੀ ਰਾਜਾ ਹੋਇਆ ਸਰੂਪ ਸਿੰਘ, ਉਹਨੇ ਅਠਾਰਾਂ ਸੌ ਸਤਵੰਜਾ ਦੇ ਗਦਰ ਤੋਂ ਬਾਅਦ ਅਠਾਰਾਂ ਸੌ ਸਤਵੰਜਾ ਵਿੱਚ ਦੁਬਾਰਾ ਇਹਨੂੰ ਫਾਊਂਡੇਟ ਕਰਕੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਭਾਈ ਬਘੇਲ ਸਿੰਘ ਨੇ ਜਿਵੇਂ ਬਣਾਇਆ ਸੀ, ਬਾਬਾ ਬਘੇਲ ਸਿੰਘ ਹੋਰਾਂ ਨੇ ਉੱਥੇ ਫਿਰ ਬਣਾਇਆ। ਅੱਜ ਸਾਨੂੰ ਯਾਦਗਾਰ ਭਾਈ ਗੁਰਦੁਆਰਾ ਬਾਲਾ ਸਾਹਿਬ ਵੀ ਇਹਨਾਂ ਤਿੰਨਾਂ ਸਿੱਖਾਂ ਦੀ ਜ਼ਰੂਰ ਬਣਾ ਕੇ ਜਾਂ ਘੱਟੋ ਘੱਟ ਬੋਰਡ ਲਾ ਕੇ ਸਾਨੂੰ ਦੱਸਣਾ ਚਾਹੀਦਾ। ਉਹ ਮਹਾਨ ਤਿੰਨੇ ਗੁਰੂ ਕੇ ਸਿੱਖ ਨੇ ਜਿਨ੍ਹਾਂ ਨੇ ਇਹ ਬਚਨ ਪੜ੍ਹਦਿਆਂ ਸ਼ਹਾਦਤ ਦਿੱਤੀ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਮੇਂ ਦੀ ਸੀਮਾ ਸਮਾਪਤ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਧੰਨ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ, ਆਪ ਸੰਗਤਾਂ ਦਾ ਧੰਨਵਾਦ। ਇਤਿਹਾਸ ਬੜਾ ਵੱਡਾ ਇੱਕ ਰਸ ਦਾ ਸਮੁੰਦਰ ਹੈ, ਬਹੁਤ ਵਡੇਰਾ ਹੈ, ਭੁੱਲਾਂ ਹੋਣੀਆਂ ਸੁਭਾਵਿਕ ਨੇ। ਸਤਿਗੁਰੂ ਰਹਿਮਤ ਕਰਨ, ਅਰਦਾਸ ਕਰਨੀ ਸਤਿਗੁਰੂ ਬਖਸ਼ਿਸ਼ ਕਰਕੇ ਸੇਵਾ ਲੈਂਦੇ ਰਹਿਣ। ਦੇਹੋ ਸੱਜਣ ਅਸੀਸੜੀਆਂ ਜੋ ਹੋਵੈ, ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।